ਨੇ, ਉਹਨਾਂ ਨੇ ਸ਼ਾਇਦ ਇਹ ਕਵਿਤਾ ਕਦੇ ਸੁਣੀ ਹੋਵੇਗੀ, ਕਈ ਵਾਰੀ ਉੱਥੋਂ ਪ੍ਰਸਾਰਣ ਹੋਇਆ ਇਹਦਾ, ਕਵਿਤਾ ਦਾ। ਤੇ ਇਹ ਪੰਜਾਬੀ ਮਾਂ ਇਸ ਕਵਿਤਾ ਦਾ ਸਿਰਲੇਖ ਹੈ। ਜਿਸ ਤਰ੍ਹਾਂ ਕਿ ਪੰਜਾਬੀ ਦਾ ਸ਼ਾਇਰ ਫਿਰੋਜ਼ਦੀਨ ਸ਼ਰਫ ਪੰਜਾਬੀ ਬੋਲੀ ਪ੍ਰਤੀ ਚਿੰਤਤ ਸੀ, ਉਸ ਦੀਆਂ ਕੁਝ ਕਵਿਤਾਵਾਂ ਨੇ, ਤੂੰ ਹੈ ਮੇਰੀ ਮਿੱਠੀ ਬੋਲੀ, ਗੈਰਾਂ ਨੇ ਪੈਰਾਂ ਵਿੱਚ ਰੋਲੀ, ਗੈਰਾਂ ਨੇ ਪੈਰਾਂ ਵਿੱਚ ਰੋਲੀ, ਤੇਰੀ ਕਦਰ ਨਾ ਕੋਈ ਜਾਤਾ, ਤੇਰੀ ਜੈ ਪੰਜਾਬੀ ਮਾਤਾ।
ਵਾਹ।
ਸੋ ਉਸੇ ਹੀ ਚਿੰਤਾ ਦੇ ਵਿੱਚੋਂ ਉਪਜੀ ਹੈ ਮੇਰੀ ਕਵਿਤਾ ਪੰਜਾਬੀ ਮਾਂ, ਤਰੰਨਮ ਚ ਗਾਣ ਦੀ ਕੋਸ਼ਿਸ਼ ਕਰ ਰਿਹਾ ਹਾਂ।
ਵਾਹ ਜੀ।
ਉਮੀਦ ਹੈ ਪਸੰਦ ਆਏਗੀ।
ਜੀ।
ਸੁਣ ਪੰਜਾਬੀ ਮਾਏ ਮੇਰੀਏ, ਸੁਣ ਪੰਜਾਬੀ ਮਾਏ ਮੇਰੀਏ, ਤੇਰੇ ਤੇ ਝੁੱਲੀ ਬੜੀ ਹਨੇਰੀਏ। ਤੈਨੂੰ ਮਾਰਿਆ ਤੇਰੇ ਪੁੱਤਰਾਂ ਨੇ, ਹੁਣ ਢਾਹ ਬੈਠੀ ਕਿਉਂ ਢੇਰੀਏ। ਸੁਣ ਪੰਜਾਬੀ ਮਾਏ ਮੇਰੀਏ। ਤੂੰ ਵਿਹੜੇ ਦੀ ਸਰਦਾਰਨੀ, ਗਈ ਸੱਤ ਸਮੁੰਦਰੋਂ ਪਾਰ ਨੀ। ਤੂੰ ਵਿਹੜੇ ਦੀ ਸਰਦਾਰਨੀ, ਗਈ ਸੱਤ ਸਮੁੰਦਰੋਂ ਪਾਰ ਨੀ। ਤੈਨੂੰ ਮਾਰਿਆ ਤੇਰੀਆਂ ਸ਼ਰੀਕਣੀਆਂ, ਹੋ ਹੋ ਕੇ ਪੱਬਾਂ ਭਾਰ ਨੀ। ਸੁਣ ਪੰਜਾਬੀ ਮਾਏ ਮੇਰੀਏ। ਤੇਰੇ ਚੌਂਕੇ ਤਰਿੰਜਣਾਂ ਛੁੱਟ ਗਏ, ਤੇਰੇ ਚੌਂਕੇ ਤਰਿੰਜਣਾਂ ਛੁੱਟ ਗਏ, ਉਦੋਂ ਭਾਗ ਤੇਰੇ ਸੀ ਫੁੱਟ ਗਏ। ਤੈਨੂੰ ਮਾਰਿਆ ਧੀਆਂ ਲਾਡਲੀਆਂ, ਤੇਰੇ ਬਚਦੇ ਸਾਹ ਵੀ ਘੁੱਟ ਲਏ। ਸੁਣ ਪੰਜਾਬੀ ਮਾਏ ਮੇਰੀਏ। ਤੇਰੇ ਦਰਗਾਹੀਂ ਮੱਥਾ ਟੇਕਦੇ ਸੂਫੀ ਤੇ ਪੀਰ ਫਕੀਰ ਨੀ। ਤੇਰੇ ਦਰਗਾਹੀਂ ਮੱਥਾ ਟੇਕਦੇ ਸੂਫੀ ਤੇ ਪੀਰ ਫਕੀਰ ਨੀ। ਤੈਨੂੰ ਮਾਰਿਆ ਤੇਰਿਆਂ ਆਪਣਿਆਂ, ਹੁਣ ਕੋਈ ਨੀ ਬੰਨ੍ਹਦਾ।